ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਤੇ ਉੱਥੇ ਦੂਜੇ ਪਾਸੇ ਨਵੇਂ ਅਕਾਲੀ ਦਲ ਯਾਨੀ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਦੇ ਵੱਲੋਂ ਵੱਡੇ ਇਲਜ਼ਾਮ ਆ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਲਗਾਏ ਗਏ ਤੇ ਉਹਨਾਂ ਨੇ ਕਿਹਾ ਕਿ ਐਸਜੀਪੀਸੀ ਦੇ ਗੋਲਕ ਦੀ ਵਰਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਸਿਆਸੀ ਘਮਸਾਨ ਫਿਰ ਮੱਚਦਾ ਹੋਇਆ ਨਜ਼ਰ ਆ ਰਿਹਾ। ਦੋਵੇਂ ਧੜਿਆਂ ਦੇ ਫਿਰ ਤੋਂ ਜਿਹੜੇ ਕਿ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਹੁਣ NK ਸ਼ਰਮਾ ਦਾ ਬਿਆਨ ਸਾਹਮਣੇ ਆ ਰਿਹਾ ਹੈ। ਇੱਕ ਦੂਜੇ ਨੂੰ ਲੈ ਕੇ ਪਲਟਵਾਰ ਤੱਕ ਕੀਤਾ ਜਾ ਰਿਹਾ ਤੇ ਉਹਨਾਂ ਦਾ ਕਹਿਣਾ ਕਿ ਅਕਾਲੀ ਦਲ ਨੂੰ ਖਤਮ ਕਰਨ ਦੀਆਂ ਕੋਝੀਆਂ ਜਿਹੜੀ ਕਿ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਦਨਾਮ ਜਿਹੜਾ ਕਿ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਹਿਲੀ ਕੋਰ ਕਮੇਟੀ 'ਚ ਇਹ ਡਿਸਕਸ ਵੀ ਹੋਇਆ ਤਾਂ ਵੀ ਆਪਾਂ ਪੰਜਾਬੀਆਂ ਦੀ ਸੱਚੇ ਮਨ ਨਾਲ ਪੂਰੀ ਹਮਦਰਦੀ ਨਾਲ ਜਿਹੜੀ ਉਹ ਸੇਵਾ ਕਰਨੀ ਆ, ਔਰ ਅਸੀਂ ਉਸ ਸੇਵਾ ਦਾ ਕਿਤੇ ਬਹੁਤਾ ਪ੍ਰਚਾਰ ਵੀ ਨਹੀਂ ਕਰਿਆ। ਜੋ ਮੀਡੀਆ 'ਚ, ਸੋਸ਼ਲ ਮੀਡੀਆ 'ਚ ਸਾਰਾ ਕੁਝ ਨਜ਼ਰ ਆਇਆ ਨਾ ਜੀ, ਉਹ ਬਹੁਤ ਘੱਟ ਆ। ਜਿੱਥੇ ਜਿੱਥੇ ਸੁਖਬੀਰ ਸਿੰਘ ਬਾਦਲ ਜੀ ਗਏ ਆ, ਜਿੱਥੇ ਉਹਨੇ ਸੇਵਾ ਕਰੀ ਆ, ਉਹ ਸਿਰਫ ਨਜ਼ਰ ਆਇਆ। ਤੇ ਉਹਦੇ ਪਿੱਛੇ ਜਿਹੜੀ ਬੈਕ ਐਂਡ ਤੇ ਜਿਹੜੀ ਸੇਵਾ ਸ਼੍ਰੋਮਣੀ ਅਕਾਲੀ ਦਲ ਨੇ ਚੁੱਪਚਾਪ ਕਰੀ ਆ ਨਾ ਜੀ, ਕਿਤੇ ਕਿਸੇ ਨੂੰ ਨਜ਼ਰ ਵੀ ਨਹੀਂ ਆਈ, ਕਿਉਂਕਿ ਸੁਖਬੀਰ ਬਾਦਲ ਜੀ ਇਮੋਸ਼ਨਲ ਹੋ ਕੇ ਲੋਕਾਂ ਦੀ ਸੇਵਾ ਕਰ ਰਹੇ ਤੇ। ਹੁਣ ਮੈਂ ਤੁਹਾਨੂੰ ਵਿਜ਼ਨ ਦੀ ਗੱਲ ਦੱਸਾਂ, ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵਿਜ਼ਨ ਆ, ਇੱਕ ਪਾਸੇ ਪੰਜਾਬ ਸਰਕਾਰ ਤੇ ਕੇਂਦਰ ਦੀਆਂ ਜਿਹੜੀਆਂ ਸਰਕਾਰਾਂ ਉਹਨਾਂ ਦਾ ਵਿਜ਼ਨ ਆ। ਤੁਸੀਂ ਮੁਕਾਬਲਾ ਆਪਣੇ ਆਪ ਹੀ ਕਰ ਲਿਓ। ਸ਼੍ਰੋਮਣੀ ਅਕਾਲੀ ਦਲ ਨੇ ਕਾਲ ਸੈਂਟਰ ਪੰਜਾਬ 'ਚ ਸ਼ੁਰੂ ਕਰਿਆ, 20 ਦਿਨ ਹੋ ਗਏ ਲਗਾਤਾਰ ਤਕਰੀਬਨ। ਇੱਕ ਕਾਲ ਸੈਂਟਰ ਸਟਾਰਟ ਕਰਨ ਤੋਂ ਪਹਿਲਾਂ ਕਿੰਨੀ ਮਿਹਨਤ ਕਰੀ ਹੋਣੀ ਜੀ। ਮੈਂ ਤਾਂ ਨਹੀਂ ਵੀ ਆਪਣਾ ਨੰਬਰ ਦੇ ਦੇ ਵੀ ਜੇ ਤੁਹਾਨੂੰ ਰੋਟੀ ਦੀ ਲੋੜ ਆ ਮੈਂ ਤੁਹਾਨੂੰ ਭੋਜਨ ਵੀ ਪਹੁੰਚਾ ਦਿਆਂ, ਤੁਹਾਨੂੰ ਪਾਣੀ ਵੀ ਪਹੁੰਚਾ ਦਿਆਂ, ਤੁਹਾਨੂੰ ਸੈਨਟਰੀ ਪੈਡ ਵੀ ਦੇ ਦਿਆਂ, ਤੁਹਾਨੂੰ ਕਿਸ਼ਤੀਆਂ ਵੀ ਦੇ ਦਿਆਂ, ਤੇ ਪੱਲੇ ਮੇਰਾ ਘਰ ਖਾਲੀ ਹੋਏ ਤੇ ਲੋਕ ਦੂਸਰੇ ਦਿਨ ਛਿੱਤਰ ਮਾਰਨਗੇ। ਸਭ ਤੋਂ ਪਹਿਲਾਂ ਸੁਣੋ ਗੱਲ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਖਜ਼ਾਨਚੀ ਹਾਂ ਔਰ ਸ਼ੁਰੂ ਤੋਂ ਮੈਂ ਹੀ ਹਾਂ। ਜਦੋਂ ਕਾਲ ਸੈਂਟਰ ਸ਼ੁਰੂ ਕਰਨਾ ਸੀਗਾ, ਤੁਸੀਂ ਦੇਖ ਲਿਓ ਵੀ ਮਾਝਾ, ਮਾਲਵਾ, ਦੁਆਬਾ, ਮਾਨਸਾ, ਫਾਜ਼ਿਲਕਾ, ਜਲੰਧਰ, ਲੁਧਿਆਣਾ, ਸਾਰੇ ਪਾਸੇ ਜਾ ਕੇ ਪੈਟਰੋਲ ਪੰਪ ਪਹਿਲਾਂ ਦੇਖਿਆ ਵੀ ਜਦੋਂ ਬਾਰਿਸ਼ ਆਊਗੀ ਤਾਂ ਖਤਰਾ ਕਿਸ ਚੀਜ਼ ਦਾ, ਕਿਉਂਕਿ ਸਰਕਾਰ ਦਾ ਤਾਂ ਸਾਨੂੰ ਪਤਾ ਤਾਂ ਵੀ ਭੱਠੇ ਹੀ ਬੈਠ ਗਿਆ, ਡਿਜ਼ਾਸਟਰ ਮੈਨੇਜਮੈਂਟ ਦੇ ਵੀ ਪੈਸੇ ਖਾ ਗਏ, ਨਾ ਕੋਈ ਡੀਸਿਲਟਿੰਗ ਹੋਈ, ਨਾ ਕੋਈ ਬੰਨ ਬਣੇ। ਸੋ ਪਹਿਲੇ ਦਿਨ ਸਾਨੂੰ ਪਤਾ ਤਾਂ ਵੀ ਸਭ ਤੋਂ ਪਹਿਲੀ ਲੋੜ ਕਿਆ ਪੈਣੀ ਹੈ, ਬੰਨ ਲਾਉਣ ਦੀ ਪੈਣੀ ਹੈ। ਡੀਜ਼ਲ ਦਾ ਇੰਤਜ਼ਾਮ 8 ਪੈਟਰੋਲ ਪੰਪ ਪੂਰੇ ਪੰਜਾਬ 'ਚ ਸੈਟਲ ਕਰੇ, ਜਿੱਥੇ ਲੋੜ ਪੈਂਦੀ ਸੀ ਉੱਥੇ ਪੈਸੇ ਟਰਾਂਸਫਰ ਹੁੰਦੇ ਤੇ ਉੱਥੋਂ ਅੱਗੇ ਡੀਜ਼ਲ ਜਿਹੜਾ ਸਾਈਡਾਂ ਤੇ ਟਰਾਂਸਫਰ ਹੁੰਦਾ ਤਾਂ ਇੰਤਜ਼ਾਮ ਕਰਿਆ। ਫਿਰ ਸਾਨੂੰ ਪਤਾ ਤਾਂ ਚਾਰੇ ਦੀ ਲੋੜ ਪੈਣੀ ਆ। ਹੁਣ ਤੁਸੀਂ ਬੈਠੇ ਆ ਸਾਰੇ, ਤੁਸੀਂ ਮੈਨੂੰ, ਮੈਂ ਤੁਹਾਨੂੰ ਆਰਡਰ ਦੇ ਦੇ 500 ਟਰੱਕਾਂ ਦਾ, ਤੁਸੀਂ ਇੱਕ ਦਿਨ 'ਚ ਪੈਦਾ ਕਰ ਦਿਓਗੇ?
ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਜਲੰਧਰ 'ਚ ਦਫ਼ਤਰ ਆ, 500 ਟਰੱਕ ਮੱਕੀ ਦੇ ਅਚਾਰ ਦੇ ਖੜੇ ਆ ਉੱਥੇ, ਪਏ ਆ ਸਟਾਕ 'ਚ। ਲਿਫਾਫਾ ਦਲ ਜਿਹੜੇ ਆ ਹਰਪ੍ਰੀਤ ਵਰਗੇ ਇੱਥੋਂ ਪੰਜਾਬ 'ਚ ਗੁਰਪੁਰਬ ਤੇ ਬਹਿਰੀਨ 'ਚ ਕਿਸੇ ਨੇ ਲਿਫਾਫਾ ਦਿਖਾ ਦਿਆ ਨਾ, ਉੱਥੇ ਭੱਜੇ ਗਏ ਤੇ ਮੇਰੇ ਨਾਲ ਆਣ, ਮੈਂ ਚੱਲ ਕੇ ਦਿਖਾਵਾਂ। ਇੱਕ ਦਿਨ 'ਚ ਆ ਗਏ ਉਹ। ਡੇਢ ਮਹੀਨਾ ਪਹਿਲਾਂ ਪੈਸੇ ਜਮ੍ਹਾਂ ਕਰਵਾ ਕੇ ਉਹਨਾਂ ਨੂੰ ਆਰਡਰ ਦਿਆ ਤਾਂ ਉਹ ਮੱਕੀ ਦੇ ਟਰੱਕ ਉੱਥੇ ਖੜੇ ਹੈਗੇ। ਸੋ ਫੌਗਿੰਗ ਮਸ਼ੀਨਾਂ ਹੈ, ਤੁਸੀਂ ਮੈਨੂੰ 500 ਮਸ਼ੀਨਾਂ ਲਿਆਣ ਕੇ ਦਿਖਾ ਦਿਓ ਇੱਕ ਮਹੀਨੇ ਤੋਂ ਪਹਿਲਾਂ ਆਰਡਰ ਕਰਕੇ। ਇੱਕ ਮਹੀਨਾ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੈਸੇ ਦਾ ਪ੍ਰਬੰਧ ਕਰਿਆ, ਇੰਤਜ਼ਾਮ ਕਰਿਆ, ਫਿਰ ਉਹ ਮਸ਼ੀਨਾਂ ਆਈਆਂ, ਅੱਜ ਸਾਡੇ ਸਟਾਕ 'ਚ ਜਲੰਧਰ 'ਚ ਪਈਆਂ ਉਹ। ਫਿਰ ਕਣਕ ਦੀ ਗੱਲ ਕਰੀ, ਦੇਖੋ ਕਿੱਡੇ ਡਰਾਮੇਬਾਜ਼, ਕਿੰਨੇ ਘਟੀਆ, ਕਿੰਨੇ ਜ਼ਮੀਰ ਤੋਂ ਮਰੇ ਹੋਏ ਲੋਕ ਆ ਵੀ ਉਹੀ ਜੀ 1 ਲੱਖ ਕੁਇੰਟਲ ਐਸਜੀਪੀਸੀ ਪ੍ਰਬੰਧ ਕਰ ਰਹੀ ਆ, ਉਹੀ ਸੁਖਬੀਰ ਬਾਦਲ ਨੇ ਅਨਾਉਂਸ ਕਰ ਦਿਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ 15 ਦਿਨ ਪਹਿਲਾਂ ਪਾਰਟੀ ਦੀ ਮੀਟਿੰਗ ਕਰਕੇ, ਵਰਕਿੰਗ ਕਮੇਟੀ, ਕੋਰ ਕਮੇਟੀ ਦੀ, ਸਾਰੇ ਅਕਾਲੀ ਦਲ ਦੇ ਵਰਕਰਾਂ ਦੀ, ਲੀਡਰਾਂ ਦੀ ਡਿਊਟੀ ਲਾਈ ਤੀ ਵੀ ਹਰ ਹਲਕੇ ਤੋਂ 300 ਤੋਂ ਲੈ ਕੇ 500 ਕੁਇੰਟਲ ਕਣਕ ਇਕੱਠੀ ਕਰਨੀ ਆ। ਫਿਰ ਸੁਖਬੀਰ ਸਿੰਘ ਬਾਦਲ ਨੇ ਬੀਜ ਕੰਪਨੀਆਂ ਨਾਲ ਗੱਲਬਾਤ ਕਰੀ, ਉਹਨਾਂ ਨਾਲ ਰੇਟ ਤੈਅ ਕਰਿਆ ਵੀ ਅਸੀਂ ਤੁਹਾਨੂੰ ਕਣਕ ਦਵਾਂਗੇ, ਤੁਸੀਂ ਸਾਨੂੰ ਬੀਜ ਦੀ ਕਨਵਰਟ ਕਣਕ, ਕਿਉਂਕਿ ਹੁਣ ਮੈਂ ਕਣਕ ਇੱਥੋਂ ਭੇਜਦੇ ਇਕੱਠੀ ਕਰਕੇ ਵੀ ਆਹ ਬੀਜ ਦੀ ਆ ਜੀ, ਜ਼ਿਮੀਂਦਾਰ ਉਹਨੂੰ ਬੀਜ ਲਿਆ, ਅਗਲੇ ਦੀ ਫਸਲ ਨਾ ਹੋਏ ਤੇ ਜਿਹੜਾ 20-50 ਹਜ਼ਾਰ ਰੁਪਇਆ ਪਹਿਲਾਂ ਲੱਗਿਆ ਵਾ ਉਹ ਵੀ ਖਤਮ ਹੋ ਜੇ। ਸੋ ਸਟੈਂਪਡ ਚੱਲਦੇ ਹੋਏ ਬੀਜ ਜਿਸ ਚੀਜ਼ ਦੀ ਡਿਮਾਂਡ ਆ, ਉਹਨਾਂ ਨਾਲ ਗੱਲ ਕਰੀ ਵੀ ਤੁਹਾਨੂੰ ਅਸੀਂ 2.5-3 ਰੁਪਇਆ ਕਨਵਰਸ਼ਨ ਦਾ ਦੇਵਾਂਗੇ, ਤੁਸੀਂ ਸਾਨੂੰ ਸਟੈਂਪਡ ਕਣਕ ਦੇਣੀ ਆ, ਉਹ ਕਣਕ ਅਸੀਂ ਬੀਜ ਤੱਕ ਵੰਡਣੀ ਆ। ਸੋ ਇੱਕ ਪਾਸੇ ਉਹ ਲੀਡਰ ਆ ਜਿਹੜਾ ਬਾਰਿਸ਼ ਤੋਂ ਪਹਿਲਾਂ ਪੰਪਾਂ ਦਾ ਇੰਤਜ਼ਾਮ ਕਰ ਰਿਹਾ। ਸਭ ਨੂੰ ਪਤਾ ਤਾ ਵੀ ਇਸ ਵਾਰ ਬਾਰਿਸ਼ ਜ਼ਿਆਦਾ ਹੋਣੀ ਆ। ਫਾਜ਼ਿਲਕਾ ਦੇ ਅੰਦਰ ਤੁਸੀਂ ਦੇਖੋ ਵੀ ਜਦ ਬਾਰਿਸ਼ ਸ਼ੁਰੂ ਨਹੀਂ ਹੋਈ ਤੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਣੀ ਕੱਢਣ ਵਾਲੇ ਪੰਪ ਡਿਸਟ੍ਰੀਬਿਊਟ ਕਰ ਦਿੱਤੇ। ਤੁਸੀਂ ਦੇਖੀ ਹੋਣੀ ਆ ਪਹਿਲਾਂ ਫੋਟੋ। ਤੇ ਜਦੋਂ ਸਰਕਾਰ ਸੋਈ ਪਈ ਤੀ, ਡਰਾਮੇ ਰਚਣ ਦੇ ਸਕ੍ਰਿਪਟ ਲਿਖ ਰਹੀ ਤੀ ਵੀ ਕਿਸ ਤਰ੍ਹਾਂ ਬੀਬੀ ਨੇ ਰੋਣਾ, ਕਿਸ ਤਰ੍ਹਾਂ ਜੱਫੀ ਪਾਣੀ ਆ, ਕਿਸ ਤਰ੍ਹਾਂ ਮੀਡੀਆ ਨੇ ਦਿਖਾਣਾ ਨਾ, ਉਸ ਦਿਨ ਸੁਖਬੀਰ ਸਿੰਘ ਬਾਦਲ ਤੇਲ ਦਾ ਇੰਤਜ਼ਾਮ ਕਰਦਾ ਪੰਜਾਬ 'ਚ ਘੁੰਮ ਰਿਹਾ ਤਾ। ਹੈਂ? ਤੇ ਫਿਰ ਇਸ ਤੋਂ ਵੱਡਾ ਵਿਜ਼ਨ ਕਿਆ ਹੋ ਸਕਦਾ ਵੀ ਹੜ੍ਹਾਂ ਦੇ ਅੰਦਰ ਸਭ ਨੂੰ ਪਤਾ ਤਾ ਵੀ ਬੈਂਕਾਂ 'ਚੋਂ ਕੋਈ ਟ੍ਰਾਂਜੈਕਸ਼ਨ ਨਹੀਂ ਹੋਣੀ, ਨਾ ਬੈਂਕਾਂ ਤੱਕ ਕਿਸੇ ਨੇ ਜਾਣਾ ਹੈਗਾ। ਜਿਹੜੇ ਪੈਸੇ ਅਸੀਂ ਕੈਸ਼ ਕਢਾ ਕਢਾ ਕੇ ਜਿਹੜੇ ਦੇ ਰਹੇ ਆ, ਵਰਤ ਰਹੇ ਆ ਜਾਂ ਇਕੱਠੇ ਕਰ ਰਹੇ ਆ, ਉਹ ਪੈਸੇ ਚੈੱਕਾਂ ਨਾਲ ਨਹੀਂ ਟ੍ਰਾਂਸਫਰ ਹੋ ਸਕਦੇ। ਤੇ ਤੇਲ ਦੇ ਹੋਏ ਨਾ ਜੀ, ਫੌਗਿੰਗ ਮਸ਼ੀਨਾਂ ਦੇ ਹੋਏ ਨਾ ਜੀ, ਚਾਰੇ ਦੇ ਪੈਸੇ ਬੈਂਕ 'ਚ ਗਏ ਨਾ ਜੀ, ਫਿਰ ਕਿਸਾਨਾਂ ਨੂੰ ਨਹੀਂ ਅਸੀਂ ਬੈਂਕਾਂ 'ਚ ਦੇ ਸਕਦੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੈਸ਼ ਪੈਸੇ ਇਸ ਕਰਕੇ ਦਏ ਵੀ ਉਹ ਵਿਚਾਰੇ ਬੈਂਕਾਂ ਤੱਕ ਨਹੀਂ ਜਾ ਸਕੇ, ਮੌਕੇ ਤੇ ਜਾਵਾਂਗੇ, ਜੇਸੀਬੀ ਵੀ ਹੋ ਗਈ, ਉਹਦੇ ਕੋਲ ਤੇਲ ਵੀ ਮਿਲ ਗਿਆ ਤੇ ਪੈਸੇ ਵੀ ਦੇ ਦੇ, ਤਾਂ ਕਿ ਜਿਹੜਾ ਹੋਰ ਸਮਾਨ ਆ ਮਾੜਾ ਮੋਟਾ ਜ਼ਰੂਰੀ, ਹੁਣ ਰਾਤ ਨੂੰ ਜਿਹੜੇ ਅੱਧੀ ਰਾਤ ਤੱਕ ਰਹਿਣਗੇ, ਉਹਨਾਂ ਨੇ ਖਾਣਾ ਵੀ ਤਾਂ ਹੈ ਨਾ ਜੀ ਕੁਝ। ਚਲੋ ਬੰਦਾ ਦੂਰ ਤੋਂ ਜਾ ਕੇ ਬਿਸਕੁਟ ਹੀ ਖਰੀਦ ਕੇ ਖਾ ਲੈਂਦਾ ਹੈਗਾ। ਸੋ ਕੈਸ਼ ਮਦਦ ਇਸ ਕਰਕੇ ਕਰੀ। ਆਹ ਤੁਸੀਂ ਦੇਖੋ, ਮੇਰੇ ਕੋਲ 1 ਲੱਖ ਲੀਟਰ ਤੋਂ ਉੱਪਰ ਦੇ ਬਿੱਲ ਪਏ ਆ। ਆਹ ਸਾਰੇ ਬਿੱਲ ਆ, ਤੁਸੀਂ ਕੱਲਾ ਕੱਲਾ ਦੇਖ ਕੇ ਜਾਇਓ। ਔਰ ਇਹ ਬਿੱਲ ਕਿੱਥੇ ਦੇ ਆ? ਕੋਈ ਜੀਰਕਪੁਰ ਦੇ ਨਹੀਂ ਹੈ ਜੀ। ਮੈਂ ਤੁਹਾਨੂੰ ਮੋਟੇ-ਮੋਟੇ ਜੇ ਪੜ੍ਹ ਕੇ ਸੁਣਾਵਾਂ ਇੱਧਰ ਤੋਂ। ਆਹ ਸਰਦੂਲਗੜ੍ਹ ਦਾ ਪੈਟਰੋਲ ਪੰਪ ਆ, ਸਰਦੂਲਗੜ੍ਹ ਦਾ ਦੇਖ ਲਓ ਜੀ, ਪੜ੍ਹ ਕੇ ਜਾਇਓ। ਆਹ ਜਲੰਧਰ ਦਾ ਪੈਟਰੋਲ ਪੰਪ ਆ, ਦੇਖੋ, 5 ਲੱਖ ਰੁਪਈਆ ਜਿਹੜਾ ਖਾਤੇ 'ਚ ਟ੍ਰਾਂਸਫਰ ਹੋਇਆ ਹੈਗਾ। ਆਹ ਖਿਜਰਾਬਾਦ ਦਾ ਪੈਟਰੋਲ ਪੰਪ ਆ, ਦੇਖ ਲਓ ਜੀ। ਹੈਂ, ਆਹ ਕਿੱਥੇ ਦਾ ਆ ਗਿਆ? ਆਹ ਮਾਨਸਾ ਦਾ ਪੈਟਰੋਲ ਪੰਪ ਆ, ਵਰਧਮਾਨ ਪੈਟਰੋਲਿੰਗ ਕੰਪਨੀ। ਆਹ ਦੁਆਬਾ ਫਿਲਿੰਗ ਸਟੇਸ਼ਨ ਆ, ਆਹ ਦੇਖੋ ਜੀ। ਆਹ ਇੰਡੀਅਨ ਆਇਲ ਪੰਪ ਆ, ਹੈਂ, ਆਹ ਵਰਧਮਾਨ ਦੇ ਆ ਗਏ। ਯਾਨੀ ਅਲੱਗ-ਅਲੱਗ ਹਰ ਜਗ੍ਹਾ ਤੋਂ। ਆਹ ਪੈਟਰੋਲ ਪੰਪ ਦੇਖੋ ਤੁਸੀਂ, ਮੱਖੂ ਦਾ ਹੈਗਾ। ਇਹ ਮੈਂ ਕੁਝ ਬਿੱਲ ਪਏ ਆ ਅਜੇ ਤਾਂ, ਆਹ ਤਾਂ ਮੇਰੇ ਕੋਲ ਪਏ ਤੇ ਮੈਂ ਇਸ ਕਰਕੇ ਨਾ ਜੀ, ਮੈਂ ਕਈ ਦਿਨ ਤੋਂ ਸੋਚ ਰਿਹਾ ਤਾ ਵੀ ਯਾਰ ਐਡੀ ਬਦਤਮੀਜ਼ੀ, ਮਤਲਬ ਐਡੀ ਮੂਰਖ ਬਣਾਉਣਾ, ਐਡਾ ਝੂਠ, ਤੁਸੀਂ ਚਾਰ ਪੈਸੇ ਲੈ ਕੇ ਆਪਣੀ ਜ਼ਮੀਰ ਵੇਚ ਕੇ ਤੁਸੀਂ ਕਹਿ ਰਹੇ ਆ ਵੀ ਐਸਜੀਪੀਸੀ ਤੋਂ ਪੈਸੇ ਲੈ ਲਏ। ਭਾਜੀ, ਤੁਸੀਂ ਇੱਥੇ ਬੈਠੇ ਆ, ਮੈਨੂੰ ਤਾਂ ਉਸ ਟਾਈਮ ਸ਼ਰਮ ਮਹਿਸੂਸ ਹੋਈ ਵੀ ਜਿਹੜੇ ਐਸਜੀਪੀਸੀ ਦੇ ਹੈੱਡ ਰਹੇ ਆ, ਉਹਨਾਂ ਨੂੰ ਸਮਝ ਨਹੀਂ ਵੀ ਐਸਜੀਪੀਸੀ ਦੇ ਜਿਹੜੇ ਗੋਲਕਾਂ ਹੈਗੀਆਂ, ਕੈਮਰਿਆਂ ਦੀ ਪ੍ਰੈਜ਼ੈਂਸ 'ਚੋਂ ਗਿਣੀ ਜਾਂਦੀਆਂ, ਬੈਂਕਾਂ 'ਚ ਪੈਸੇ ਜਾਂਦੇ ਆ, ਬੈਂਕਾਂ ਤੋਂ ਬਾਅਦ ਫਿਰ ਉਹ ਆਪਣਾ ਐਗਜ਼ੈਕਟਿਵ ਕਮੇਟੀ 'ਚ ਬਜਟ ਅਪਰੂਵ ਕਰਦੇ ਆ, ਬਜਟ ਅਪਰੂਵ ਕਰਨ ਤੋਂ ਬਾਅਦ ਚੈੱਕਾਂ ਰਾਹੀਂ ਪੇਮੈਂਟ ਹੁੰਦੀ ਹੈ। ਕਿਹੜਾ ਕਾਨੂੰਨ ਆ ਹਿੰਦੁਸਤਾਨ 'ਚ ਵੀ ਕੋਈ ਸੰਸਥਾ, ਤੁਹਾਡਾ ਆਪਣਾ ਚੈਰੀਟੇਬਲ ਟਰਸਟ ਵੀ ਕੋਈ ਬਿਨਾਂ ਮਤਾ ਪਾਏ ਸਿੱਧੇ ਕੈਸ਼ ਪੈਸੇ ਕੱਢ ਕੇ ਕਿਸੇ ਨੂੰ ਦੇ ਦੇਵੇ? ਕਹਿੰਦੇ ਜੀ ਐਸਜੀਪੀਸੀ ਦੀ ਗੋਲਕਾਂ ਤੋਂ ਪੈਸੇ ਕੱਢ ਕੇ ਜੀ ਸੁਖਬੀਰ ਬਾਦਲ ਨੇ ਵੰਡ ਤੇ। ਕਿਹੜੀਆਂ ਗੋਲਕਾਂ ਇਹੋ ਜਿਹੀਆਂ ਹਿੰਦੁਸਤਾਨ 'ਚ ਬਣੀਆਂ ਜਿਨ੍ਹਾਂ 'ਚ 500 500 ਦੀਆਂ ਗੱਡੀਆਂ ਪਈਆਂ ਹੋਣ ਉੱਥੇ ਜਾ ਕੇ? ਸੋ ਸ਼ਰਮ ਆਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ ਜਿਹੜੇ ਆ ਬਕਵਾਸ ਕਰਦੇ ਫਿਰ ਰਹੇ ਆ ਵੀ ਐਸਜੀਪੀਸੀ ਦੀ। ਆ ਕਹਾ ਜੀ ਕਣਕ, 4 ਲੱਖ ਏਕੜ ਕਣਕ ਦਾ ਬੀਜ ਲੱਗਣਾ ਪੰਜਾਬ 'ਚ, ਜਿਹੜੀ ਫਸਲ ਬਰਬਾਦ ਹੋਈ ਹੈ, 4 ਲੱਖ ਏਕੜ ਜ਼ਮੀਨ 'ਚ ਕਣਕ ਲੱਗਣੀ ਹੈ। ਸੁਖਬੀਰ ਬਾਦਲ ਜੀ ਨੇ ਪਤਾ 1 ਲੱਖ ਏਕੜ ਜ਼ਮੀਨ ਦੀ ਐਸਜੀਪੀਸੀ ਨੇ ਕਰੀ ਨੋਟੀਫਿਕੇਸ਼ਨ, 1 ਲੱਖ ਏਕੜ ਜ਼ਮੀਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬੀਜ ਦਾ ਪ੍ਰਬੰਧ ਕਰਿਆ। ਅਜੇ 2 ਲੱਖ ਹੋਰ ਆ। ਇਹ ਲਫਾਫਾ ਦਲ ਵਾਲੇ ਜਿਹੜੇ ਬਾਹਰਲੀਆਂ ਕੰਟਰੀਆਂ ਤੋਂ 10-10 ਕਰੋੜ ਰੁਪਏ ਅਮਰੀਕਾ ਤੋਂ ਇਕੱਠੇ ਕਰਦੇ ਫਿਰਦੇ ਆ ਨਾ, ਦੇ ਦੇਣ 2 ਲੱਖ ਹੈਕਟੇਅਰ।